ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਵੀਰ ਜੀ, ਸਾਰੀ ਸੰਗਤ ਨੂੰ ਬੇਨਤੀ ਹੈ ਕਿ ਵੀਰ ਨੇ ਜਿਹੜਾ ਵਾ ਇੱਕ ਧਾਰਮਿਕ ਸ਼ਬਦ ਪੱਤਾ ਪੱਤਾ ਰੋਇਆ ਸੀ ਗਾਇਆ ਸੀ, ਤੇ ਨਾਲ ਹੀ ਆਪਾਂ ਦੱਸਣਾ ਚਾਹੁੰਦੇ ਹਾਂ ਕਿ ਵੀਰ ਟੈਕਸੀ ਦੀ ਕਿਰਤ ਕਰਦਾ ਹੋਇਆ ਨਾਲ ਆਪਣਾ ਪਰਿਵਾਰ ਚਲਾ ਰਿਹਾ ਵਾ। ਵੇਖੋ, ਨਾਲ ਵੀਰ ਟੈਕਸੀ ਦੀ ਕਿਰਤ ਕਰਦੇ ਕਰਦੇ ਵਿੱਚੋਂ ਮੈਂ ਵੀਰ ਦਾ ਬਹੁਤ ਬਹੁਤ ਧੰਨਵਾਦੀ ਵੀ ਹਾਂ ਕਿ ਇਹਨੇ ਵਿੱਚੋਂ ਆਪਣਾ ਚਲੋ ਦਿਮਾਗ ਲਾਇਆ ਜਾਂ ਮਹਾਰਾਜ ਨੇ ਵੀ ਜਿਹੜਾ ਵਾ ਇਹਨਾਂ ਤੇ ਸੋਝੀ ਬਖਸ਼ੀ ਹੈ ਨਾ, ਤੇ ਇਹਨਾਂ ਨੇ ਜਿਹੜਾ ਵਾ ਆਪਣੇ ਸ਼ਹੀਦ ਸਿੰਘਾਂ ਲਈ, ਛੋਟੇ ਸਾਹਿਬਜ਼ਾਦਿਆਂ ਲਈ ਇਹਨਾਂ ਨੇ ਕੁਝ ਗਾਇਆ ਧਾਰਮਿਕ ਸ਼ਬਦ, ਤੇ ਉਹਦੇ ਲਈ ਮੈਂ ਇਹਨਾਂ ਦਾ ਬਹੁਤ ਹੀ ਬਹੁਤ ਧੰਨਵਾਦੀ ਹਾਂ। ਤੇ ਸਾਰੀ ਸੰਗਤ ਨੂੰ ਆਪਾਂ ਬੇਨਤੀ ਕਰਦੇ ਹਾਂ ਕਿ ਵੀਰ ਟੈਕਸੀ ਦੀ ਕਿਰਤ ਕਰਦਾ ਹੈ, ਵੱਧ ਤੋਂ ਵੱਧ ਇਹਦੀ ਸਪੋਰਟ ਕਰੋ। ਅੱਗੇ ਬਾਬਾ ਜੀ, ਤੁਸੀਂ ਦੱਸੋ ਥੋੜਾ ਜਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੇਰੇ ਸਿੰਘ ਸਾਹਿਬ ਬੂਟਾ ਸਿੰਘ ਨੇ ਪਹਿਲਾਂ ਹੀ ਤੁਹਾਨੂੰ ਬੇਨਤੀ ਕਰਤੀ ਹੈ ਤੇ ਦੁਬਾਰਾ ਤੁਹਾਨੂੰ ਮੈਂ ਵੀ ਬੇਨਤੀ ਕਰਦਾ, ਜਿਹੜਾ ਇਹ ਵੀਰ ਆਪਣਾ harjit ladla, ਇਹ ਪੇਸ਼ੇ ਵੱਲੋਂ ਟੈਕਸੀ ਦਾ ਕੰਮ ਕਰਦਾ ਜੀ। ਇਹ ਚਲੋ ਮਹਾਰਾਜ ਨੇ ਇਹਨੂੰ ਜਹਾਜ਼ ਦਿੱਤਾ, ਉਹ ਚਲਾ ਕੇ ਆਪਣੀ ਕਿਰਤ ਕਮਾਈ ਕਰਨ ਡਿਆ, ਆਪਣਾ ਬੱਚੇ ਆਪਣਾ ਪਰਿਵਾਰ ਪਾਲ ਰਿਹਾ। ਚਲੋ ਇਹਨੇ ਵਾਹਿਗੁਰੂ ਦੀ ਕਿਰਪਾ ਇਹਦੇ ਤੇ ਹੋਈ ਹੈ, ਮਹਾਰਾਜ ਨੇ ਇਹਨੂੰ ਸੋਝੀ ਬਖਸ਼ੀ ਤਾਂ ਮਹਾਰਾਜ ਨੇ ਆਪੇ ਇਹ ਕਾਰਜ ਰਾਸ ਕਰਾਤਾ। ਬੇਨਤੀ ਇਹ ਹੈ ਵੀ ਇੰਨੇ ਜੋਗਾ ਭਰਾ ਹੈ ਨਹੀਂ, ਚਲੋ ਮਹਾਰਾਜ ਦੀ ਇਹ ਸਿਰਫ ਮਹਾਰਾਜ ਦੀ ਕਲਾ ਹੈ ਜਾਂ ਮਹਾਰਾਜ ਜੀ ਹੀ ਜੋ ਕਰਨ ਕਰਾਵਣ ਆਪ, ਉਹ ਗੱਲ ਹੈ ਵੀ ਇਹ ਆਪ ਹੀ ਤਾਂ ਸਭ ਕੁਝ ਮਹਾਰਾਜ ਕਰਾ ਰਿਹਾ। ਬੇਨਤੀ ਮੇਰੀ ਸਾਰੀ ਸਾਧ ਸੰਗਤ ਜੀ ਨੂੰ ਹੈ ਵੀ ਇਹ ਸ਼ਬਦ ਸੁਣਿਆ ਜਾਵੇ ਤੇ ਵੱਧ ਤੋਂ ਵੱਧ ਇਸ ਵੀਰ ਨੂੰ ਸਪੋਰਟ ਕਰੋ, ਇਹਦਾ ਚੈਨਲ ਇਹਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਵੱਧ ਤੋਂ ਵੱਧ ਸਪੋਰਟ ਕਰੋ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।